ਮੇਰੀ ਦਾਦੀ ਦਦੇਸ ਦੇ ਵੱਲੋਂ ਸੁਣਾਇਆ ਗਿਆ ਅੱਖੀਂ ਡਿੱਠਾ ਹਾਲ, ਉਹਨਾਂ ਨੇ ਇਹ ਦੁਖਾਂਤ ਹੱਡੀਂ ਹੰਢਾਇਆ, ਕੇਸਰੀ ਕਬਿੱਤ ਛੰਦ ਵਿੱਚ ਮੈਂ ਪੇਸ਼ ਕਰ ਰਹੀ ਹਾਂ ਜੀ। ਮੇਰੀ ਇਹ ਲਿਖਤ ਆਪਣੀ ਹੈ। ਇਹ ਕਾਹਦੀ ਸੀ ਆਜ਼ਾਦੀ, ਇਹ ਕਾਹਦੀ ਸੀ ਆਜ਼ਾਦੀ, ਬਹੁਤੀ ਹੋਈ ਬਰਬਾਦੀ, ਰੋਂਦੀ ਆਖ ਰਹੀ ਦਾਦੀ, ਜਾਣ ਨੂੰ ਜੰਜਾਲ ਸੀ। ਇਹ ਕਾਹਦੀ ਸੀ ਆਜ਼ਾਦੀ, ਬਹੁਤੀ ਹੋਈ ਬਰਬਾਦੀ, ਰੋਂਦੀ ਆਖ ਰਹੀ ਦਾਦੀ, ਜਾਣ ਨੂੰ ਜੰਜਾਲ ਸੀ। ਸੁਣੋ ਹੱਡ ਬੀਤੀ ਭਾਈ, ਸੁਣੋ ਹੱਡ ਬੀਤੀ ਭਾਈ, ਪੱਤ ਕੁੜੀਆਂ ਨੇ ਬਚਾਈ, ਮੌਤ ਆਪ ਗਲ ਲਾਈ, ਖੂਹ 'ਚ ਮਾਰੀ ਛਾਲ ਸੀ। ਹਿੰਦ ਪਾਕ ਦੀ ਲੜਾਈ, ਲੜਾ ਦਿੱਤੇ ਭਾਈ ਭਾਈ, ਨਦੀ ਖੂਨ ਦੀ ਵਗਾਈ, ਖੇਡ ਗਏ ਚਾਲ ਸੀ। ਪਾ ਕੇ ਧਰਮਾਂ ਦੇ ਪਾੜੇ, ਲੋਕ ਵਸਦੇ ਉਜਾੜੇ, ਦਿਨ ਲਿਆ ਦਿੱਤੇ ਮਾੜੇ, ਕਰਿਆ ਕੰਗਾਲ ਸੀ। ਪੰਡ ਸਿਰ ਤੇ ਟਿਕਾ ਕੇ, ਮਾਂ ਨੂੰ ਮੋਢੇ ਤੇ ਬਿਠਾ ਕੇ, ਬੱਚੇ ਢਾਕ ਨਾਲ ਲਾ ਕੇ ਬੱਸ ਤੁਰੀ ਜਾਣਾ ਸੀ। ਗੁੰਡਾਗਰਦੀ ਦਾ ਨ੍ਹੇਰ, ਰਾਹ 'ਚ ਮਾਰੇ ਘੇਰ ਘੇਰ, ਦਿਸਦੇ ਲੋਥਾਂ ਦੇ ਢੇਰ, ਨਾ ਦਿਸਦਾ ਟਿਕਾਣਾ ਸੀ। ਚਾਰੇ ਪਾਸੇ ਖੂਨੋ ਖੂਨ, ਖੁੱਲ੍ਹ ਦਿੱਤੀ ਸੀ ਕਾਨੂੰਨ, ਸਿਰ ਚੜ੍ਹਿਆ ਜਨੂੰਨ, ਕੌਮ ਹੀ ਨਿਸ਼ਾਨਾ ਸੀ। ਹੋਏ ਨਸਲੀ ਫਸਾਦ, ਖੂਨੀ ਮੰਜ਼ਰ ਹੈ ਯਾਦ, ਰੱਖੀ ਝੂਠੀ ਬੁਨਿਆਦ, ਆਜ਼ਾਦੀ ਬਹਾਨਾ ਸੀ। ਲੁੱਟ ਲਏ ਭਰੇ ਪਕੂਨੇ, ਪਿੰਡ ਸ਼ਹਿਰ ਹੋਏ ਸੁੰਨੇ, ਦਿਲ ਗਏ ਸੀ ਪਰੂਨੇ, ਛਾ ਗਏ ਸੰਨਾਟੇ ਸੀ। ਲੋਕ ਗੱਡੇ ਤੇ ਬਿਠਾਏ, ਕੈਂਪਾਂ ਵਿੱਚ ਛੱਡ ਆਏ, ਉਥੋਂ ਰੇਲ ਤੇ ਚੜ੍ਹਾਏ, ਰੁਲੇ ਅੱਧ ਵਾਟੇ ਸੀ। ਸਿੱਖ ਤੇ ਮੁਸਲਮਾਨ ਇੱਕੋ ਜਿਹੇ ਇਨਸਾਨ, ਜ਼ਹਿਰ ਘੋਲੀ ਬੇਈਮਾਨ, ਸੁਆਹ ਪਾਈ ਝਾਟੇ ਸੀ। ਟੋਟੇ ਕਰਿਆ ਪੰਜਾਬ, ਵੰਡ ਦਿੱਤੇ ਪੰਜ ਆਬ, ਰੋਂਦੇ ਜਿਹਲਮ ਚਨਾਬ, ਵੱਡੇ ਪਾਏ ਘਾਟੇ ਸੀ। ਦੂਰ ਕੀਤਾ ਨਨਕਾਣਾ, ਦੂਰ ਕੀਤਾ ਨਨਕਾਣਾ, ਔਖਾ ਕਸੂਰ ਸ਼ਹਿਰ ਜਾਣਾ, ਮੰਨੀ ਬੈਠੇ ਮਿੱਠਾ ਭਾਣਾ, ਪਹਿਲਾਂ ਮਾਲੋ ਮਾਲ ਸੀ। ਖਿੱਚੀ ਵਾਹਗੇ ਦੀ ਲਕੀਰ, ਸਾਡੀ ਲੁੱਟ ਲਈ ਜਗੀਰ, ਵੱਜੇ ਦਿਲ ਵਿੱਚ ਤੀਰ, ਵਿਛਾ ਦਿੱਤੇ ਜਾਲ ਸੀ। ਛੱਡ ਦਿੱਤੇ ਘਰ-ਬਾਰ, ਵਿਛੜ ਗਏ ਪਰਿਵਾਰ, ਕਟਾ ਵੱਢ ਬੇਸ਼ੁਮਾਰ, ਕੀਤੇ ਮੰਦੇ ਹਾਲ ਸੀ। ਲੋਕ ਸੀਗੇ ਇੱਕ ਜੁੱਟ, ਵੈਰੀ ਪਾ ਦਿੱਤੀ ਫੁੱਟ। ਲੋਕ ਸੀਗੇ ਇੱਕ ਜੁੱਟ, ਵੈਰੀ ਪਾ ਦਿੱਤੀ ਫੁੱਟ, ਜਾਨੀ ਮਾਲੀ ਹੋਈ ਲੁੱਟ, ਯੋਧੇ ਬਣੇ ਢਾਲ ਸੀ, ਗਰੇਵਾਲ ਬਣੇ ਢਾਲ ਸੀ। ਧੰਨਵਾਦ।